ਓਏ ਮਿੱਤਰੋ, ਅੱਜ ਤਰੀਕ ਹੈਗੀ ਆ ਆਪਣੀ ਦੋ ਤਰੀਕ, ਸੱਤਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ, ਤੇ ਅੱਜ ਦਾ ਮੌਸਮ ਤੁਸੀਂ ਦੇਖ ਕੇ ਸਕਦੇ ਹੋ। ਤੇ ਇੱਧਰ ਆ ਦੇਖੋ, ਪੂਰਾ ਬੱਦਲ ਐਨ ਚੜਿਆ ਪਿਆ, ਤੇ ਇਹ ਹੈਗਾ ਮਲੇਰਕੋਟਲਾ ਸਾਈਡ ਬੱਦਲ, ਤੇ ਜਿੰਨਾ ਵੀ ਆ ਰਿਹਾ ਦੇਖੋ, ਥੋੜੀ ਥੋੜੀ ਹਵਾ ਚੱਲ ਪਈ। ਤੇ ਜਾਣਾ ਤਾਂ ਮੈਂ ਵੀ ਕੰਮ ਤੇ ਆ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਤੁਹਾਡੇ ਕਣੀ ਕੀ ਹਾਲਾਤ ਨੇ ਮੌਸਮ ਦੇ। ਤੇ ਨਾਲ ਸਾਡੇ ਸੂਆ ਗਾ ਉਹ, ਤੇ ਇੱਕ ਦੋ ਮੀਂਹ ਹੋਰ ਪੈ ਗਏ ਤੇ ਇਹਨੇ ਉੱਤੋਂ ਹੀ ਚੱਲਣ ਲੱਗ ਜਾਣਾ, ਤੇ ਇਹਨੇ ਡੁਬੋਣਾ ਗਾ ਬਸ ਕੱਲਾ ਤੁੰਗਾ, ਕਿਉਂਕਿ ਸਾਡੇ ਵਾਲੇ ਪਾਸੇ ਬੰਨ ਲੱਗਿਆ ਹੋਇਆ, ਤੁੰਗਾ ਵਾਲੇ ਪਾਸੇ ਐਨ ਪੈਲੀਆਂ ਦੇ ਬਰਾਬਰ ਆ, ਤਾਂ ਕਰਕੇ। ਤੇ ਤਾਂ ਹੀ ਲੋਕ ਕਹਿੰਦੇ ਨੇ ਵੀ ਨਹਿਰਾਂ ਨੂੰ ਜ਼ਰੂਰ ਮਿੱਟੀ ਲਾਉਣੀ ਚਾਹੀਦੀ ਆ, ਤੇ ਮਿੱਟੀ ਵੀ ਆਪਦਾ ਹੀ ਫਾਇਦਾ ਗਾ। ਤੇ ਇਸ ਕਰਕੇ ਬਾਕੀ ਆਪਾਂ ਮਿਲਾਂਗੇ ਹੁਣ ਨਵੇਂ ਬਲੌਗ ਦੇ ਵਿੱਚ, ਤੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਕਣੀ ਮੌਸਮ ਅੱਜ ਕਿਵੇਂ ਆ। ਤੇ ਸਾਡੇ ਵੱਲ ਤਾਂ ਐਨ ਪੂਰਾ ਬੱਦਲ ਬੱਦਲ ਆ, ਉਹ ਦੇਖੋ ਪਾਣੀ ਖੜਾ ਨਾ ਕੱਚੇ ਪਏ ਚ, ਤੇ ਸਵੇਰੇ ਸਵੇਰੇ ਥੋੜਾ ਮੀਂਹ ਪਿਆ ਗਾ। ਤੇ ਬਾਕੀ ਹੁਣ ਓਕੇ, ਧੰਨਵਾਦ, ਮਿਲਾਂਗੇ ਨਵੇਂ ਬਲੌਗ 'ਚ।